ਹਾਂਜੀ, ਆਜੋ ਫਿਰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਰੱਬ ਤੇ ਭਰੋਸੇ ਦੀ, ਰੱਬ ਤੇ ਪਿਆਰ ਦੀ। ਆਮ ਇਨਸਾਨ ਹੁੰਦੇ ਆ ਜਿਹੜੇ, ਉਹ ਛੇਤੀ ਡੋਲ ਜਾਂਦੇ ਨੇ। ਹੁੰਦਾ ਕੀ ਆ, ਇੱਕ ਰੱਬ ਦਾ ਪਿਆਰਾ ਰੋਜ਼, ਹਰ ਰੋਜ਼ ਉਹਨੇ ਗੁਰਦੁਆਰਾ ਸਾਹਿਬ ਜਾਣਾ, ਉੱਥੇ ਜਾ ਕੇ ਸਿਮਰਨ ਕਰਨਾ, ਬਾਣੀ ਪੜ੍ਹਨੀ ਤੇ ਉੱਥੇ ਸੇਵਾ ਕਰਨੀ। 15-16 ਸਾਲ ਹਰ ਰੋਜ਼ ਗੁਰਦੁਆਰਾ ਸਾਹਿਬ ਜਾਣਾ, ਇਹੀ ਉਹਦੀ ਰੂਟੀਨ ਸੀ। ਉੱਥੇ ਜਾ ਕੇ ਗੁਰਬਾਣੀ ਪੜ੍ਹਨੀ, ਸਿਮਰਨ ਕਰਨਾ ਤੇ ਸੇਵਾ ਕਰਨੀ। ਆਲੇ ਦੁਆਲੇ ਰਹਿੰਦੇ ਲੋਕ ਵੀ ਕਹਿੰਦੇ ਸੀਗੇ ਕਿ ਇਹਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਬੜੀ ਮਿਹਰ ਆ। 15-16 ਸਾਲ ਬਾਅਦ ਇਕੱਠ ਹੋਇਆ ਹੋਇਆ, ਪਿੰਡ ਦੇ ਲੋਕ ਮੱਥਾ ਟੇਕਣ ਆਏ ਹੋਏ ਨੇ ਤੇ ਉਹ ਰੱਬ ਦਾ ਪਿਆਰਾ ਉਹ ਵੀ ਮੱਥਾ ਟੇਕਣ ਆਇਆ। ਤੇ ਹੁਣ ਜਿੱਦਾਂ ਹੀ ਉਹ ਮੱਥਾ ਟੇਕ ਕੇ ਉੱਥੋਂ ਉੱਠਿਆ ਤਾਂ ਇੱਕਦਮ ਆਕਾਸ਼ਬਾਣੀ ਹੁੰਦੀ ਆ ਤੇ ਆਕਾਸ਼ਬਾਣੀ ਦੇ ਵਿੱਚ ਆਵਾਜ਼ ਆਉਂਦੀ ਆ ਕਿ 15-16 ਸਾਲ ਤੂੰ ਨਿਤਨੇਮ ਕੀਤਾ, ਬਾਣੀ ਪੜ੍ਹੀ, ਸਿਮਰਨ ਕੀਤਾ, ਸੇਵਾ ਕੀਤੀ, ਪਰ ਤੇਰਾ ਕੋਈ ਵੀ ਦਿਨ ਲੇਖੇ ਨਹੀਂ ਲੱਗਿਆ। ਜਦੋਂ ਇੰਨੀ ਗੱਲ ਸੁਣਦੇ ਆ ਤਾਂ ਉੱਥੇ ਖੜ੍ਹੀ ਜਿਹੜੀ ਸੰਗਤ ਹੁੰਦੀ ਆ, ਹੈਰਾਨ ਹੋ ਜਾਂਦੀ ਆ ਵੀ ਇਹ ਬੰਦਾ ਜਿਹਨੇ ਇੰਨੀ ਮਿਹਨਤ ਕੀਤੀ ਆ, ਇੰਨੀ ਸੇਵਾ ਕੀਤੀ ਆ, ਇੰਨਾ ਸਿਮਰਨ ਕੀਤਾ, ਇੰਨੇ ਸਾਲ ਇਹਨੇ ਆ ਕੇ ਰੱਬ ਦਾ ਨਾਂ ਲਿਆ, ਵੀ ਇਹਦਾ ਵੀ ਇੱਕ ਦਿਨ ਲੇਖੇ ਨਹੀਂ ਲੱਗਿਆ। ਲੋਕ ਹੈਰਾਨ ਵੀ ਹੋ ਜਾਂਦੇ ਆ, ਲੋਕ ਦੁਖੀ ਵੀ ਹੁੰਦੇ ਆ, ਲੋਕ ਰੋਂਦੇ ਵੀ ਆ, ਸੋਚਦੇ ਆ ਵੀ ਅਸੀਂ ਤਾਂ ਕਦੇ ਕਦਾਈ ਆਉਂਦੇ ਆ, ਫਿਰ ਸਾਡੇ ਤੇ ਕਦੋਂ ਕਿਰਪਾ ਹੋਣੀ ਆ। ਤੇ ਉਹਨਾਂ ਨੂੰ ਇਹ ਵੀ ਲੱਗਦਾ ਵੀ ਇਹ ਬੰਦਾ ਕਿਵੇਂ ਮਹਿਸੂਸ ਕਰਦਾ ਹੋਊਗਾ ਵੀ ਇੰਨੇ ਸਾਲ ਮੈਂ ਤਾਂ ਆਪਣੀ ਮਿਹਨਤ ਖਰਾਬ ਕਰ ਲਈ ਜ਼ਿੰਦਗੀ। ਲਓ ਜੀ, ਉਹ ਸਾਰੇ ਜਾਣੇ ਹਜੇ ਆਪਦਾ ਸੋਚਦੇ ਹੁੰਦੇ ਆ ਤੇ ਉਹ ਜਿਹੜਾ ਬੰਦਾ ਹੁੰਦਾ ਉਹ ਦੁਬਾਰਾ ਫਿਰ ਉੱਧਰ ਨੂੰ ਮੂੰਹ ਕਰਦਾ, ਇੱਕ ਵਾਰੀ ਫਿਰ ਮੱਥਾ ਟੇਕਦਾ ਤੇ ਜੀ ਜੈਕਾਰਾ ਛੱਡ ਦਿੰਦਾ, ਬੜਾ ਖੁਸ਼ ਹੁੰਦਾ। ਲੋਕ ਕਹਿੰਦੇ ਵੀ ਕਿਤੇ ਇਹਨੂੰ ਸਦਮਾ ਨਾ ਲੱਗ ਗਿਆ ਹੋਵੇ ਨਾ, ਵੀ ਇਹ ਖੁਸ਼ ਕਾਹਤੋਂ ਹੋ ਗਿਆ, ਵੀ ਇਹ ਤਾਂ ਦੁੱਖ ਵਾਲੀ ਗੱਲ ਆ, ਇੰਨੇ ਸਾਲਾਂ ਦੀ ਮਿਹਨਤ ਤੇ ਪਾਣੀ ਫਿਰ ਗਿਆ। ਲੋਕ ਉਹਨੂੰ ਕਹਿੰਦੇ ਵੀ ਭਾਈ ਕੀ ਹੋ ਗਿਆ ਤੈਨੂੰ, ਤੈਨੂੰ ਸਮਝ ਨਹੀਂ ਲੱਗੀ ਵੀ ਆਕਾਸ਼ਬਾਣੀ ਇਹ ਹੋਈ ਆ ਵੀ ਤੇਰੀ 15-16 ਸਾਲ ਦੀ ਜਿਹੜੀ ਮਿਹਨਤ ਆ ਉਹਦਾ ਇੱਕ ਦਿਨ ਵੀ ਲੇਖੇ ਨਹੀਂ ਲੱਗਿਆ, ਵੀ ਇੰਨੀ ਮਿਹਨਤ ਕੀਤੀ ਤੇਰੀ ਕਿਸੇ ਕੰਮ ਨਹੀਂ ਆਈ, ਤੂੰ ਖੁਸ਼ ਕਾਹਤੋਂ ਹੋਈ ਜਾਂਦਾ? ਤੇ ਉਹ ਬੰਦਾ ਮੂਹਰਿਓਂ ਜਵਾਬ ਪਤਾ ਕੀ ਦਿੰਦਾ? ਉਹ ਕਹਿੰਦਾ ਤੁਸੀਂ ਉਹ ਚੀਜ਼ ਨੂੰ ਛੱਡੋ ਵੀ 15-16 ਸਾਲ ਦੀ ਮਿਹਨਤ ਮੇਰੀ ਲੇਖੇ ਲੱਗੀ ਕਿ ਨਹੀਂ ਲੱਗੀ, ਤੁਸੀਂ ਇਹ ਚੀਜ਼ ਦੇਖੋ ਵੀ ਰੱਬ ਨੇ 15-16 ਸਾਲ ਤੋਂ ਮੇਰੇ ਤੇ ਨਿਗਾਹ ਰੱਖੀ ਹੋਈ ਆ, ਮਤਲਬ ਮੈਂ ਰੱਬ ਦੀਆਂ ਨਿਗਾਹਾਂ ਦੇ ਵਿੱਚ ਆ, ਮੈਂ ਉਹਦੀਆਂ ਨਜ਼ਰਾਂ ਦੇ ਵਿੱਚ ਆ, ਉਹਨੂੰ ਪਤਾ ਵੀ ਮੈਂ 15-16 ਸਾਲ ਤੋਂ ਸੇਵਾ ਸਿਮਰਨ ਕਰ ਰਿਹਾ। ਨਹੀਂ ਲੇਖੇ ਲੱਗਿਆ ਤਾਂ ਕੋਈ ਗੱਲ ਨਹੀਂ, ਘੱਟੋ ਘੱਟ ਉਹਨੂੰ ਪਤਾ ਤਾਂ ਹੈ, ਉਹਦੀਆਂ ਮੈਂ ਨਜ਼ਰਾਂ 'ਚ ਤਾਂ ਹੈਗਾ। ਕੱਲ੍ਹ ਨਹੀਂ ਲੱਗਿਆ, ਅੱਜ ਨਹੀਂ ਲੱਗਿਆ ਤਾਂ ਕੱਲ੍ਹ ਨੂੰ ਲੇਖੇ ਲੱਗ ਜੂ।
ਜਿਹਨੇ ਪਰਮਾਤਮਾ ਨਾਲ ਪਿਆਰ ਪਾ ਲਿਆ, ਜਿਹਨੇ ਪਰਮਾਤਮਾ ਤੇ ਭਰੋਸਾ ਕਰ ਲਿਆ, ਉਹ ਫਿਰ ਛੋਟੀਆਂ ਛੋਟੀਆਂ ਗੱਲਾਂ ਤੋਂ ਡੋਲਦਾ ਨਹੀਂ। ਫਿਰ ਤਾਂ ਉਹ ਬਸ ਉਹਦਾ ਹੀ ਹੋ ਜਾਂਦਾ। ਫਿਰ ਉਹਨੂੰ ਉਹ ਜੋ ਮਰਜ਼ੀ ਕਰੇ, ਚੰਗਾ ਮਾੜਾ ਸਭ, ਫਿਰ ਤਾਂ ਫਤਿਹ ਹੀ ਫਤਿਹ ਆ, ਅਕਾਲ ਹੀ ਅਕਾਲ ਆ। ਬਸ ਇਸੇ ਕਰਕੇ ਤੁਹਾਨੂੰ ਕਹਿਣਾ ਕਿ ਭਰੋਸਾ ਸਭ ਤੋਂ ਵੱਡੀ ਚੀਜ਼ ਆ। ਆਪਣੇ ਰੱਬ ਦੇ ਉੱਤੇ ਭਰੋਸਾ ਕਰੋ, ਉਹਦਾ ਪਿਆਰ ਕਰੋ, ਕਿਉਂਕਿ ਭਰੋਸੇ ਨੇ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।